ਇਹ ਪਵਿੱਤਰ ਉਪਦੇਸ਼ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੇ ਜੀਵਨ ਨਗਰ ਇਲਾਕੇ ਵਿਖੇ ਸਾਧ ਸੰਗਤ ਦੇ ਭਲੇ ਵਾਸਤੇ ਉਚਾਰਨ ਕੀਤੇ।
ਹੁਣ ਤੁਸਾਂ ਨੌਵੇਂ ਸਤਿਗੁਰਾਂ ਦੇ ਸ਼ਲੋਕ ਸੁਣੇ ਨੇ। ਅਸੀਂ ਜਿੰਨੇ ਇਸ ਇਲਾਕੇ 'ਚ ਬੈਠੇ ਹਾਂ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਨੇ ਆਪਣੇ 'ਤੇ ਬਹੁਤ ਸਾਰੀਆਂ ਤਕਲੀਫਾਂ ਝੱਲ ਕੇ ਆਪਾਂ ਨੂੰ ਇੱਥੇ ਵਸਾਇਆ। ਅਤੇ ਆਪਣਾ ਵੀ ਆਪਾਂ ਵੀ ਆਪਣਾ ਕੰਮ ਕਰਦੇ ਰਹੇ ਹਾਂ। ਉਹਨਾਂ ਨੂੰ ਜਿੰਨਾ ਕੁ ਅਸੀਂ ਸਮਝਦੇ ਹਾਂ ਵੀ ਉਹਨਾਂ ਨੂੰ ਤਾਂ ਤਕਲੀਫ ਹੈ ਕੋਈ ਨਹੀਂ, ਪਰ ਜਿੰਨੀ ਸਮਝਦੇ ਹਾਂ ਵੀ ਦੇ ਸਕੇ ਹਾਂ, ਫਰਕ ਨਹੀਂ ਰੱਖਿਆ। ਪਰ ਉਹ ਇਸ ਥਾਂ ਦੇ ਉੱਤੇ ਹੀ ਨੇ ਕਿ ਜਿਸ ਤਰ੍ਹਾਂ ਮਾਤਾ ਪਿਤਾ ਜਿਹੜੇ ਨੇ ਉਹ ਵੀ ਨਹੀਂ ਇੰਨਾ ਸਾਂਭਦੇ ਜਿੰਨਾ ਸਤਿਗੁਰੂ ਆਪਣੇ ਸੇਵਕਾਂ ਨੂੰ ਸਾਂਭਦਾ।